ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਅਪਡੇਟ ਜਿਸ ਨੇ ਪੰਜਾਬ ਦੇ ਲੋਕਾਂ ਦੇ ਹੋਸ਼ ਉਡਾ ਕੇ ਰੱਖ ਦਿੱਤੇ ਹਨ, ਜੋ ਹੁਣੇ-ਹੁਣੇ ਸਾਹਮਣੇ ਆਈ ਹੈ ਕਿ rajveer jawanda ਦੀ ਮੌਤ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਹੋਈ ਹੈ। ਡਾਕਟਰਾਂ ਨੂੰ ਕਾਤਲ ਦੱਸਿਆ ਜਾ ਰਿਹਾ ਹੈ, ਕਿਉਂਕਿ ਦੋਸਤੋ, ਜਦੋਂ rajveer jawanda ਦਾ ਐਕਸੀਡੈਂਟ ਹੋਇਆ ਸੀ ਤਾਂ rajveer jawanda ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਪਰ ਡਾਕਟਰ ਉਸ ਸਮੇਂ ਉਸ ਨੂੰ ਮੁੱਢਲੀ ਸਹਾਇਤਾ ਦੇਣ ਦੀ ਬਜਾਏ ਉਸ ਨੂੰ ਹਸਪੀਟਲ ਦੇ ਵਿੱਚ ਰੱਖਣ ਤੋਂ ਮਨ੍ਹਾ ਕਰ ਦਿੰਦੇ ਹਨ ਕਿ rajveer jawanda ਦੀ ਹਾਲਤ ਬਹੁਤ ਹੀ ਜ਼ਿਆਦਾ ਨਾਜ਼ੁਕ ਹੈ, ਜਦ ਕਿ ਉਹ ਡਾਕਟਰ rajveer jawanda ਨੂੰ ਮੁੱਢਲੀ ਸਹਾਇਤਾ ਦੇ ਕੇ ਬੇਹੋਸ਼ੀ ਦੀ ਹਾਲਤ ਦੇ ਵਿੱਚੋਂ ਬਾਹਰ ਕੱਢ ਸਕਦੇ ਸੀ। ਬੇਸ਼ੱਕ rajveer jawanda ਦੇ ਸਿਰ ਦੇ ਵਿੱਚ, ਗਰਦਨ ਦੇ ਉੱਤੇ, ਰੀੜ੍ਹ ਦੀ ਹੱਡੀ ਦੇ ਉੱਤੇ ਗੰਭੀਰ ਸੱਟਾਂ ਸੀ, ਪਰ ਜੇਕਰ ਉਸ ਨੂੰ ਉਸ ਸਮੇਂ ਫਸਟ ਏਡ ਦਿੱਤੀ ਜਾਂਦੀ ਤਾਂ ਅੱਜ rajveer jawanda ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਜਿਉਂਦੇ ਹੱਸਦੇ ਵਸਦੇ ਹੁੰਦੇ। ਪਰ ਡਾਕਟਰਾਂ ਦੀ ਵੱਡੀ ਅਣਗਹਿਲੀ ਦੇ ਕਾਰਨ rajveer jawanda ਦਾ ਇੱਕ ਤਰ੍ਹਾਂ ਦਾ ਕਤਲ ਹੋ ਚੁੱਕਿਆ ਹੈ। rajveer jawanda ਮਰਦਾ ਨਹੀਂ ਸੀ, ਡਾਕਟਰਾਂ ਦੇ ਵੱਲੋਂ ਮਾਰਿਆ ਗਿਆ ਹੈ। ਹੋਰ ਵੱਡੇ ਖੁਲਾਸੇ ਸਾਹਮਣੇ ਆ ਰਹੇ ਹਨ ਤੇ ਜਿਹੜਾ ਨਵਕਿਰਨ ਨਾਂ ਦਾ ਵਕੀਲ ਹੈ, ਉਸਨੇ ਇਹ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਪਾਈ ਹੈ, ਉਸ ਦੇ ਵਿੱਚ ਇਹ ਵੱਡੇ ਖੁਲਾਸੇ ਵੀ ਹੋਏ ਹਨ ਕਿ ਜਿਹੜੇ rajveer jawanda ਦੇ ਪੰਜ ਦੋਸਤ ਸਨ, ਉਹਨਾਂ ਦੇ ਵਿੱਚੋਂ ਚਾਰ ਦੋਸਤ ਤਾਂ ਪੁਲਿਸ ਦੇ ਅੜਿੱਕੇ ਚੜ੍ਹ ਚੁੱਕੇ ਹਨ ਤੇ ਇੱਕ ਦੋਸਤ ਕੈਨੇਡਾ ਦੇ ਵਿੱਚ ਫਰਾਰ ਵੀ ਦੱਸਿਆ ਜਾ ਰਿਹਾ ਹੈ, ਜਿਸ ਦੀ ਪੁਲਿਸ ਲਗਾਤਾਰ ਜਾਂਚ ਪੜਤਾਲ ਕਰ ਰਹੀ ਹੈ ਤੇ ਜਲਦੀ ਹੀ ਉਸ ਨੂੰ ਵੀ ਕਾਬੂ ਕਰ ਲਿਆ ਜਾਵੇਗਾ। ਪਰ ਦੋਸਤੋ, ਜਿਹੜੀ ਮੇਨ ਗੱਲ ਹੈ, ਉਹਨਾਂ ਚਾਰ ਦੋਸਤਾਂ ਨੇ ਇਹ ਵੱਡੇ ਵੱਡੇ ਖੁਲਾਸੇ ਕੀਤੇ ਹਨ ਕਿ rajveer jawanda ਦਾ ਐਕਸੀਡੈਂਟ ਨਹੀਂ, ਇਹ ਸਾਡੇ ਵੱਲੋਂ ਵੱਡੀ ਸਾਜ਼ਿਸ਼ ਰਚੀ ਗਈ ਸੀ, ਕਿਉਂਕਿ ਉਹ ਦੋਸਤ rajveer jawanda ਨੂੰ 15 ਤੋਂ 20 ਮਿੰਟ ਪਹਿਲਾਂ ਰਾਈਡ ਕਰਨ ਦੇ ਲਈ ਉਸ ਦਿਨ ਭੇਜਦੇ ਹਨ ਤੇ ਉਸਦੇ ਹੈਲਮਟ ਦੇ ਕੈਮਰੇ ਬੰਦ ਕਰ ਦਿੰਦੇ ਹਨ, ਤੇ ਜਿਸ ਕਰਕੇ ਜਦੋਂ ਉਹ ਰਾਈਡ ਕਰਨ ਦੇ ਲਈ ਜਾਂਦੇ ਹਨ ਤਾਂ 15-20 ਮਿੰਟ ਪਹਿਲਾਂ ਰਾਈਡ ਕਰਨ ਦੇ ਲਈ ਆਪਣੇ ਦੋਸਤਾਂ ਦੇ ਕਹਿਣ ਦੇ ਉੱਤੋਂ ਨਿਕਲ ਜਾਂਦੇ ਹਨ ਤੇ ਅਚਾਨਕ ਜਦੋਂ ਉਹਨਾਂ ਦੇ ਮੂਹਰੇ ਦੋ ਪਸ਼ੂ ਲੜਦੇ ਹੋਏ ਸਾਹਮਣੇ ਆ ਜਾਂਦੇ ਹਨ ਤਾਂ ਬਾਈਕ ਦੀ ਰਫ਼ਤਾਰ ਤੇਜ਼ ਹੋਣ ਦੇ ਕਾਰਨ ਬਾਈਕ ਪਹਿਲਾਂ ਪਸ਼ੂਆਂ ਦੇ ਵਿੱਚ ਵੱਜਦੀ ਹੈ ਤੇ ਫਿਰ ਇੱਕ ਬਲੈਰੋ ਗੱਡੀ ਦੇ ਵਿੱਚ ਵੱਜਦੀ ਹੈ, ਜਿਸ ਦੇ ਕਾਰਨ rajveer jawanda ਦਾ ਬੇਹੱਦ ਭਿਆਨਕ ਐਕਸੀਡੈਂਟ ਹੁੰਦਾ ਹੈ ਤੇ ਉਸ ਤੋਂ ਬਾਅਦ rajveer jawanda ਨੂੰ 2 ਤੋਂ 3 ਹਸਪੀਟਲਾਂ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ ਹੈ। ਪਰ ਦੋਸਤੋ, ਜੇਕਰ ਉਹਨਾਂ ਨੂੰ ਪਹਿਲਾਂ 2-3 ਹਸਪੀਟਲਾਂ ਦੇ ਵਿੱਚ ਫਸਟ ਏਡ ਮਿਲ ਜਾਂਦੀ ਤਾਂ ਅੱਜ rajveer jawanda ਸਾਡੇ ਪਰਿਵਾਰ ਦੇ ਵਿੱਚ, ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਮੌਜੂਦ ਹੁੰਦੇ। ਪਰ ਡਾਕਟਰਾਂ ਦੇ ਵੱਲੋਂ ਵੀ ਅਣਗਹਿਲੀ ਵਰਤੀ ਗਈ, ਜਿਸ ਦੇ ਕਾਰਨ ਉਹਨਾਂ ਦਾ 10 ਤੋਂ 12 ਦਿਨਾਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਦੇਹਾਂਤ ਹੋ ਜਾਂਦਾ ਹੈ ਤੇ ਉਹ ਹਮੇਸ਼ਾ ਲਈ ਸਭ ਨੂੰ ਅਲਵਿਦਾ ਕਹਿ ਕੇ ਚਲੇ ਜਾਂਦੇ ਹਨ। ਪਰ ਦੋਸਤੋ, ਜਿਹੜੇ ਚਾਰ ਦੋਸਤ ਫੜੇ ਗਏ ਹਨ, ਉਹਨਾਂ ਨੇ ਵੱਡੇ ਖੁਲਾਸੇ ਕੀਤੇ ਹਨ। ਉਹਨਾਂ ਨੇ ਰਾਜਵੀਰ ਦੀ ਜਵੰਦਾ ਨੂੰ ਮੰਨਿਆ ਹੈ ਕਿ ਉਹ ਸਾਡੀ ਵਜ੍ਹਾ ਦੇ ਕਾਰਨ ਹੋਈ ਹੈ। ਜੇਕਰ ਅਸੀਂ ਪ੍ਰਾਈਵੇਟ ਗੱਡੀ ਦੇ ਵਿੱਚ ਨਾ ਲੈ ਕੇ ਜਾਂਦੇ ਤੇ rajveer jawanda ਨੂੰ ਸਰਕਾਰੀ ਐਂਬੂਲੈਂਸ ਦੇ ਵਿੱਚ ਲਿਜਾਇਆ ਜਾਂਦਾ, ਜਿਸ ਦੇ ਵਿੱਚ ਆਕਸੀਜਨ, ਇੱਕ ਡਾਕਟਰ ਮੌਜੂਦ ਹੁੰਦਾ ਹੈ, ਤਾਂ rajveer jawanda ਦੀ ਜਾਨ ਬਚਾਈ ਜਾ ਸਕਦੀ ਸੀ। ਇਹ rajveer jawanda ਦੇ ਦੋਸਤਾਂ ਨੇ ਸੱਚ ਕਬੂਲਿਆ ਹੈ। ਪਰ ਦੋਸਤੋ, ਹੋਰ ਵੱਡੇ ਖੁਲਾਸੇ ਵੀ ਹੋ ਸਕਦੇ ਹਨ ਤੇ ਦੋਸਤੋ, ਜਿਵੇਂ ਜਾਣਕਾਰੀ ਨਵੀਂ ਸਾਹਮਣੇ ਆਵੇਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।